ਤੇ ਸੱਚੇ ਪਾਤਸ਼ਾਹ ਸਾਨੂੰ ਇਹ ਵੀ ਸਿਖਾ ਰਹੇ, ਸਾਹਿਬਜ਼ਾਦੇ ਸਾਨੂੰ ਇਹ ਵੀ ਸਿਖਾ ਰਹੇ ਇੱਥੇ। ਇਸੇ ਵਾਸਤੇ ਸ਼ਾਇਦ ਇੰਨੀ ਗਿਣਤੀ 'ਚ ਸੰਗਤ ਉਹ ਬੁਲਾਉਂਦੇ ਆ ਵੀ ਜਦੋਂ ਸਾਨੂੰ ਜੁੜ ਕੇ ਬੈਠਣਾ ਆਏਗਾ ਤੇ ਫਿਰ ਸਿੱਖ ਨੂੰ ਸਿੱਖ ਦਾ ਬੋਝ ਮਹਿਸੂਸ ਨਹੀਂ ਹੋਏਗਾ। ਫਿਰ ਲੱਗੇਗਾ ਕਿ ਮੈਂ ਦੂਜੇ ਸਿੱਖ ਦੇ ਕੰਮ ਆ ਰਿਹਾ। ਫਿਰ ਇਹ ਨਹੀਂ ਲੱਗੇਗਾ ਕਿ ਇਸ ਸਿੱਖ ਦਾ ਮੇਰੇ ਤੇ ਭਾਰ ਪੈ ਰਿਹਾ। ਜਿਉਂ-ਜਿਉਂ ਤੁਹਾਡੀ ਸੁਰਤ ਉੱਚੀ ਹੋਏਗੀ, ਫਿਰ ਜੀ ਕਰੇਗਾ ਕਿ ਇਸ ਸਿੱਖ ਦੇ ਚਰਨਾਂ ਵਿੱਚ ਮੇਰੀ ਜਾਨ ਵਿਛ ਜਾਏ। ਇੱਕ ਸਿੱਖ ਦੂਜੇ ਸਿੱਖ ਬਾਰੇ ਫਿਰ ਇਦਾਂ ਸੋਚੇਗਾ। ਸਾਧ ਸੰਗਤ, ਅਸੀਂ ਇਸ ਕਾਲ ਕੋਠੜੀ ਦੇ ਸਮਕਸ਼ ਬਹਿ ਕੇ ਬਹੁਤ ਕੁਝ ਸਿੱਖਣਾ ਹੈ, ਬਹੁਤ ਕੁਝ ਸਿੱਖਣਾ ਹੈ। ਤੋ ਧਿਆਨ ਧਰੀਏ ਤਿਨਾਂ ਦੀ ਕਮਾਈ ਦਾ, ਜਿਨ੍ਹਾਂ ਦਾ ਰੋਜ਼ ਧਰਦੇ ਹੋ ਸਾਧ ਸੰਗਤ। ਕਿਸੇ ਦੀ ਸੂਰਤ ਦਾ, ਕਿਸੇ ਦੀ ਮੂਰਤ ਦਾ ਧਿਆਨ ਨਹੀਂ ਧਰਿਆ, ਕਿਸੇ ਦੇ ਬੰਸ ਦਾ, ਕਿਸੇ ਦੀ ਕੁੱਲ ਦਾ, ਕਿਸੇ ਦੀ ਜਾਤ ਬਰਾਦਰੀ ਦਾ ਧਿਆਨ ਨਹੀਂ ਧਰਿਆ। ਅੱਗੇ ਆ ਜਾਓ ਤੁਸੀਂ ਗਿਆਸਪੁਰਾ ਸਾਹਿਬ, ਉਹ ਅੱਗੇ ਆ ਜਾਓ, ਕੋਈ ਗੱਲ ਨਹੀਂ, ਸਾਰੇ ਸਿੱਖ ਪ੍ਰੇਮ 'ਚ ਬੈਠੋ। ਸ਼ੁਕਰ ਸਾਹਿਬ ਜੀ ਦਾ, ਸਤਿਗੁਰੂ ਇਦਾਂ ਹੀ ਸਾਨੂੰ ਜੁੜ ਬੈਠਣ ਦੀ ਜਾਚ ਸਿਖਾਉਣ। ਭਾਗਾਂ ਵਾਲਿਓ, ਜਿਹੜਾ ਸਾਨੂੰ ਸਿਖਾਇਆ ਨਾ ਧਿਆਨ ਧਰਨਾ, ਕਿੱਧਰ ਸਾਡਾ ਧਿਆਨ ਜਾਏ, ਨਾ ਕਿਸੇ ਧੜੇ ਦਾ ਧਿਆਨ ਧਰਨਾ ਸਿਖਾਇਆ, ਨਾ ਕਿਸੇ ਗਰੁੱਪ ਦਾ ਧਿਆਨ ਧਰਨਾ ਸਿਖਾਇਆ, ਸਾਡਾ ਧਿਆਨ ਕਿੱਧਰ ਹੋਵੇ। ਨਾ ਕਿਸੇ ਦੀ ਚਮੜੀ ਦੇ ਰੰਗ ਦਾ ਧਿਆਨ ਧਰਿਆ, ਨਾ ਕਿਸੇ ਦੀ ਕੁੱਲ ਪ੍ਰਾਂਤ ਦਾ ਧਿਆਨ ਧਰਿਆ, ਨਾ ਕਿਸੇ ਦੀ ਜਾਤ ਬਰਾਦਰੀ ਦਾ ਧਿਆਨ ਧਰਿਆ। ਕਿਸ ਚੀਜ਼ ਦਾ ਧਿਆਨ ਧਰਨਾ ਹੈ ਤੇ ਸਾਡੇ ਹਿਰਦੇ ਉੱਤੇ ਅਸਰ ਹੋਣਾ, ਉਹ ਹੈ ਧਰਮ ਦੀ ਕਮਾਈ ਕਰਨ ਵਾਲਿਆਂ ਦਾ ਧਿਆਨ ਧਰਨਾ ਤੇ ਸਾਡੇ ਹਿਰਦੇ ਤੇ ਅਸਰ ਹੋਣਾ। ਇਸ ਲਈ ਅਸੀਂ ਰੋਜ਼ ਉਹਨਾਂ ਮਰਜੀਵੜਿਆਂ ਨੂੰ ਚੇਤੇ ਕਰਦੇ ਹਾਂ, ਉਹਨਾਂ ਧਰਮੀਆਂ ਨੂੰ ਚੇਤੇ ਕਰਦੇ ਹਾਂ, ਤੇ ਫਿਰ ਉਹ ਸਾਰੇ ਧਰਮੀਆਂ ਦੀ ਇੱਕ ਰੀਲ ਸਾਡੀ ਸੁਰਤ ਅੱਗੋਂ ਦੀ ਗੁਜ਼ਰਦੀ ਹੈ, ਸਾਡੇ ਸਿਮਰਨ ਦਾ ਰੋਜ਼ ਹਿੱਸਾ ਬਣਦੀ ਹੈ। ਸਿੱਖ ਸਿਰਫ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ। ਸਿੱਖ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਰਦਾ, ਗੁਰੂ ਸਾਹਿਬਾਨ ਜੀ ਨੂੰ ਸੁਰਤ ਕਰਕੇ ਯਾਦ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਬਾਣੀ ਦਾ ਧਿਆਨ ਧਰਦਾ, ਪਾਠ ਦੀਦਾਰ ਦਾ ਧਿਆਨ ਧਰਦਾ, ਉੱਥੇ ਨਾਲ ਬਾਣੀ ਨੂੰ ਕਮਾਉਣ ਵਾਲਿਆਂ ਦੀ ਕਮਾਈ ਦਾ ਧਿਆਨ ਧਰਦਾ। ਤੇ ਜਦੋਂ ਸਿੱਖ ਉਹਨਾਂ ਦੀ ਕਮਾਈ ਦਾ ਧਿਆਨ ਧਰਦਾ ਤੇ ਫਿਰ ਕਹਿਣਾ ਨਹੀਂ ਪੈਂਦਾ, ਸਿੱਖ ਦੇ ਹਿਰਦੇ ਚੋਂ ਆਪੇ ਨਿਕਲਦਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਅਸੀਂ ਤਿਨਾਂ ਦੀ ਕਮਾਈ ਦਾ ਧਿਆਨ ਧਰਨਾ ਹੈ, ਸਾਡਾ ਧਿਆਨ ਕਿਸੇ ਪਾਸੇ ਨਾ ਹੋਵੇ।
ਜਗ੍ਹਾ ਹੈਗੀ ਕਿ ਨਹੀਂ ਹੈਗੀ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਣਾ। ਅਸੀਂ ਇੱਥੇ ਤਕਲੀਫ ਵਿੱਚ ਬੈਠੇ ਆ ਕਿ ਜਾਂ ਸੌਖੇ ਬੈਠੇ ਆ। ਜਿਨ੍ਹਾਂ ਦਾ ਧਿਆਨ ਸੀ ਨਾ ਕਮਾਈਆਂ ਵੱਲ, ਪੁੱਛਿਆ ਸੀ ਭਾਈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਜੀ ਨੂੰ ਕਿ ਤੁਸੀਂ ਪ੍ਰਵਾਨ ਕਰ ਲਿਆ ਵੀ ਆਰੇ ਦੇ ਨਾਲ ਸਾਡੇ ਜਿਸਮ ਨੂੰ ਤੁਸੀਂ ਚਰਖੜੀ ਦੀਆਂ ਦੰਦਿਆਂ ਦੇ ਨਾਲ ਪਿੰਜ ਦਿਓ, ਜਿਵੇਂ ਰੂੰ ਪਿੰਜਿਆ ਜਾਂਦਾ ਸਾਧ ਸੰਗਤ। ਕਦੀ ਰੂੰ ਤੁੰਬਾ ਤੁੰਬਾ ਹੁੰਦਾ ਵੇਖਿਆ? ਇਦਾਂ ਜਿਸਮ ਦੰਦਿਆਂ ਨਾਲ ਪਿੰਜਿਆ ਜਾਣਾ ਸੀ। ਤੇ ਜਲਾਦਾਂ ਨੇ ਪੁੱਛਿਆ ਵੀ ਤੁਹਾਨੂੰ ਰਤਾ ਰੰਚਕ ਮਾਤਰ ਖੌਫ ਨਹੀਂ ਆਉਂਦਾ? ਭਾਈ ਸ਼ਬੇਗ ਸਿੰਘ ਜੀ ਨੂੰ ਪੁੱਛਿਆ ਸੀ ਤੇਰੇ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜੀ। ਸਾਰੀ ਰਾਤ ਅਰਦਾਸਾਂ ਕਰਕੇ, ਬੰਦਗੀ ਕਰਕੇ ਤੇ ਭਾਈ ਸ਼ਬੇਗ ਸਿੰਘ ਜੀ ਨੂੰ ਪੁੱਛਣ ਲੱਗੇ, ਕਹਿੰਦੇ ਕੋਈ ਕਾਮਨਾ ਹੈ? ਤੇ ਭਾਈ ਸ਼ਬੇਗ ਸਿੰਘ ਜੀ ਕਹਿੰਦੇ ਹਾਂ, ਇੱਕ ਕਾਮਨਾ ਹੈ। ਮੌਤ ਸਾਹਮਣੇ ਹੋਵੇ ਤੇ ਫਿਰ ਕਾਮਨਾ, ਇਹਦਾ ਮਤਲਬ ਕਾਮਨਾ ਮਰੀ ਨਹੀਂ। ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਸ਼ਹੀਦ ਉਦੋਂ ਉਸ ਮਰਤਬੇ ਤੇ ਪਹੁੰਚਦਾ ਜਦੋਂ ਉਹ ਰੁਤਬੇ ਆਪਣੇ ਨਿੱਜ ਨੂੰ, ਆਪਣੀਆਂ ਵਾਸ਼ਨਾਵਾਂ ਨੂੰ, ਕਾਮਨਾਵਾਂ ਨੂੰ ਜਿੱਤ ਲੈਂਦਾ। ਸਾਧ ਸੰਗਤ, ਸ਼ਹੀਦ ਉਦੋਂ ਉਸ ਮਰਤਬੇ ਤੇ ਪਹੁੰਚਦਾ। ਤੇ ਹੈਰਾਨੀ ਦੀ ਗੱਲ ਹੈ ਵੀ ਜਦੋਂ ਸ਼ਹੀਦੀ ਦੇ ਰੁਤਬੇ ਤੇ ਪਹੁੰਚ ਰਹੇ ਆ ਤੇ ਕਾਮਨਾ ਮਰੀ ਨਹੀਂ ਹੈ। ਭਾਈ ਸਾਹਿਬ ਜੀ ਕਹਿੰਦੇ ਵੀ ਕਾਮਨਾ ਹੈਗੀ ਹੈ ਇੱਕ। ਤੇ ਉਹ ਅਚੰਭਤ ਹੋ ਗਏ, ਅਚਰਜ ਹੋ ਗਏ ਵੀ ਕੋਈ ਲਾਲਸਾ ਜਾਗ ਪਈ ਹੈ। ਚਰਖੜੀ ਤੇ ਚਾੜਨ ਲੱਗੇ ਭਾਈ ਸਾਹਿਬ ਜੀ ਨੂੰ। ਤੇ ਉਹਨਾਂ ਨੇ ਪੁੱਛਿਆ ਵੀ ਭਾਈ ਸਾਹਿਬ, ਭਾਈ ਸ਼ਬੇਗ ਸਿੰਘ ਜੀ ਨੂੰ ਕਿ ਤੁਹਾਡੀ ਕਾਮਨਾ ਕੀ ਹੈ? ਤੇ ਭਾਈ ਸ਼ਬੇਗ ਸਿੰਘ ਜੀ ਕਹਿੰਦੇ ਵੀ ਮੇਰੇ ਤੋਂ ਪਹਿਲਾਂ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪੁੱਤਰ ਨੂੰ ਚਰਖੜੀ ਤੇ ਚਾੜਿਓ ਤੇ ਫਿਰ ਮੈਂ ਸੁਰਖਰੂ ਹੋ ਕੇ ਸੰਸਾਰ ਤੋਂ ਜਾਵਾਂ ਕਿ ਮੇਰੀ ਕੁੱਲ ਵਿੱਚ ਸਿੱਖੀ ਨਿਭ ਗਈ। ਜਲਾਦਾਂ ਨੇ ਪੁੱਛਿਆ ਵੀ ਜਲਾਦਾਂ ਨੇ ਪੁੱਛਿਆ ਇੰਨਾ ਬੇਖੌਫ ਕਿੱਦਾਂ ਹੈ ਤੂੰ, ਕਿਹੜੀ ਸੱਤਿਆ ਤੇਰੇ ਕੋਲ? ਤੈਨੂੰ ਪਤਾ ਕਿ ਚਰਖੜੀ ਦੇ ਦੰਦਿਆਂ ਦੇ ਉੱਤੇ ਕਿੰਨੀ ਤਕਲੀਫ ਹੋਣੀ ਆ? ਉੱਥੇ ਕੋਈ ਸੁੱਖ ਥੋੜੀ ਹੋਣਾ ਜਿੱਥੇ ਤੂੰ ਆਪਣੇ ਪੁੱਤ ਨੂੰ ਚਾੜਨ ਲੱਗਾ। ਤੇ ਭਾਈ ਸਾਹਿਬ ਜੀ ਨੇ ਜਵਾਬ ਦਿੱਤਾ ਸੀ, ਸਾਡਾ ਇਤਿਹਾਸ ਬੋਲਦਾ। ਉਹ ਕਹਿੰਦੇ ਜਦੋਂ ਅਸੀਂ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਧਿਆਨ ਧਰਦੇ ਆ ਨਾ, ਉਹਨਾਂ ਦੀ ਕਮਾਈ ਦਾ ਧਿਆਨ ਧਰਦੇ ਆ, ਤੇ ਫਿਰ ਸਾਨੂੰ ਭਾਵੇਂ ਆਰਿਆਂ ਦੇ ਦੰਦਿਆਂ ਤੇ ਚੜ੍ਹਨਾ ਪਵੇ, ਸਰੀਰ ਪਿੰਜਾਉਣਾ ਪਵੇ, ਸਾਡੇ 'ਚ ਬਲ ਆ ਜਾਂਦਾ, ਸੱਤਿਆ ਆ ਜਾਂਦੀ ਹੈ।
ਸਾਧ ਸੰਗਤ, ਧਿਆਨ ਧਰੀਏ ਬਾਬਿਆਂ ਦਾ ਤੇ ਆਰਿਆਂ ਦੇ ਦੰਦਿਆਂ ਤੇ ਜਿਸਮ ਪੰਜਾਉਣ ਦੀ ਤਾਕਤ ਆ ਜਾਂਦੀ ਹੈ। ਅਸੀਂ ਕੀ ਸੋਚਾਂਗੇ ਵੀ ਅਸੀਂ ਤਕਲੀਫ 'ਚ ਬੈਠੇ ਹਾਂ? ਧਿਆਨ ਤੇ ਧਰ ਕੇ ਵੇਖੋ, ਤਕਲੀਫ ਦਾ ਤੇ ਚੇਤਾ ਹੀ ਨਹੀਂ ਰਹਿਣਾ ਜੀ। ਅਰਦਾਸ ਕਰਿਓ ਸੁਰਤ ਟਿਕੇ, ਧਿਆਨ ਧਰੋ ਕਲਗੀਆਂ ਵਾਲੇ ਪਾਤਸ਼ਾਹ ਦਾ, ਸੁਰਤ ਨੂੰ ਇਕਾਗਰ ਕਰੋ ਤੇ ਸਾਰੇ ਪ੍ਰੇਮ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।